ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਠਾਕ ਵਧੀਆ ਹੋਗੇ। ਤੇ ਇਹ ਨਾ ਵੀਡੀਓ ਕਿੰਨੇ ਮਤਲਬ ਦਿਨਾਂ ਦੀ ਆ ਕਿ ਉਸ ਦਿਨ ਅਸੀਂ ਗਏ ਸੀ ਦਰਬਾਰ ਉੱਥੇ ਤਰਨ ਤਾਰਨ ਦਵਾਈ ਲੈਣ, ਮੈਂ ਤੇ ਮੰਮੀ ਹੀ ਨਾਲ, ਤੇ ਡਾਕਟਰ ਤੇ ਸਾਨੂੰ ਮਿਲੇ ਨਹੀਂ। ਫਿਰ ਅਸੀਂ ਆ ਗਏ ਸੀ ਦਰਬਾਰ ਸਾਹਿਬ ਤੇ ਫਿਰ ਇੱਥੇ ਅਸੀਂ ਕਿ ਚਲੋ ਮ- ਦ- ਮੱਥਾ ਟੇਕ ਲੈਂਦੇ ਹਾਂ ਤੇ ਤੁਸੀਂ ਵੀ ਕਰੋ ਦਰਸ਼ਨ।
ਗਏ ਮਸਕ ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਜਿਨੀ ਨਾਮ ਧਿਆਇਆ ਗਏ ਮਸਕ। ਤੇਰੇ ਚਰਨ ਕੀ, ਤੇਰੇ ਚਰਨ ਕੀ। ਗੋਬਿੰਦ ਨਾਮ ਨਿਰੋਆ, ਹਰ ਗੋਬਿੰਦ ਨਾਮ ਹਰ ਗੋਬਿੰਦ ਨਾਮ ਨਿਰੋਆ, ਹਰ ਗੋਬਿੰਦ ਨਾਮ ਨਿਰੋਆ, ਹਰ ਗੋਬਿੰਦ ਨਿਰੋਆ, ਹਰਿ ਗੋਬਿੰਦ ਨਵਾਂ ਨਿਰੋਆ, ਹਰਿ ਗੋਬਿੰਦ ਨਵਾਂ ਨਿਰੋਆ, ਹਰਿ ਗੋਬਿੰਦ ਨਵਾਂ ਨਿਰੋਆ। ਕਰ ਕਿਰਪਾ ਪ੍ਰਭ ਹਾਥ ਦੇ ਰਾਖਿਆ,
ਆ ਜਾ ਬੇਟਾ, ਆ ਜਾ।
ਕਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰਿ ਗੋਬਿੰਦ ਨਵਾਂ ਨਿਰੋਆ, ਹਰਿ ਗੋਬਿੰਦ ਨਵਾਂ ਨਿਰੋਆ, ਹਰਿ ਗੋਬਿੰਦ ਨਵਾਂ ਨਿਰੋਆ, ਗੋਬਿੰਦ ਨਵਾਂ ਨਿਰੋਆ, ਹਰਿ ਗੋਬਿੰਦ ਨਵਾਂ ਨਿਰੋਆ।
ਪਰਵਿੰਦਰ ਆ ਗਾੜੀ ਭੱਜ।
ਵਾਹਿਗੁਰੂ।
ਐ ਬੱਚੇ ਆ ਜਾਓ, ਆਇਓ। ਸਿੱਧਾ ਤੁਰ, ਸਿੱਧਾ।
ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ।
ਆ ਜਾ।
ਸਾ ਧਰਤੀ ਪਈ ਹਰਿਆਵਲੀ, ਦੇ ਗੁਰੂ ਜਣਿਆ ਜਿਨ ਗੁਰੂ ਧੰਨ ਧੰਨ ਜਿਨ ਗੁਰੂ ਜਣਿਆ, ਧੰਨ ਧੰਨ ਗੁਰੂ ਜਣਿਆ, ਗੁਰੂ ਜਨ ਨਾਨਕ
ਇੱਥੇ ਆਪਾਂ ਲੰਗਰ ਛਕ ਕੇ, ਫੁਲਕਾ ਛਕ ਕੇ ਤੇ ਆਪਾਂ ਆ ਗਏ ਬਾਹਰ, ਪ੍ਰਦੱਖਣਾ ਕਰ ਲਈ ਸਰੋਵਰ ਦੀ। ਇਹ ਨਾ ਸਰੋਵਰ ਬਹੁਤ ਜ਼ਿਆਦਾ ਵੱਡਾ ਵਾ, ਮਤਲਬ ਕਿੰਨਾ ਮਤਲਬ ਕਿ ਪੈ ਜਾਂਦਾ ਵਾ ਕਿ ਬਹੁਤ ਵੱਡਾ ਵਾ ਸਰੋਵਰ ਇਹ।
ਭੱਜ ਗਿਆ। ਫਤਿਹ।
ਤੇ ਪ੍ਰਦੱਖਣਾ ਕਰਕੇ ਆਪਾਂ ਤੇ ਫੁਲਕਾ ਛਕ ਲਿਆ ਵਾ ਤੇ ਉਸ ਤੋਂ ਬਾਅਦ ਆਪਾਂ ਹੁਣ ਚੱਲ ਜਾਂਗੇ ਵਾਪਸ।